ਲੈ ਵੀ ਮੰਨ ਲਓ ਮੱਕੀ ਵਾਸਤੇ ਨਾ ਰੇਹ ਪਾਉਣ ਵਾਸਤੇ ਜੁਗਾੜ ਬਣਾਇਆ ਵਾ, ਬੰਦਾ ਭੱਜਿਆ ਹੀ ਫਿਰਦਾ ਵਾ। ਰੇਹ ਵੇਖੋ ਪੈਂਦੀ ਪਹਿਲਾਂ ਤਾਂ, ਇਹ ਕਿੰਨੀ ਕਿੰਨੀ ਪੈਂਦੀ ਆ ਗੱਗੀ ਰੇਹ ਇਹਦੇ ਚ? ਸਹੀ ਸਹੀ ਪੂਰੀ ਪੈਂਦੀ ਆ,
ਹਾਂ।
ਜ਼ੋਰ ਤਾਂ ਨਹੀਂ ਲੱਗਦਾ ਜ਼ਿਆਦਾ?
ਨਾ ਨਾ, ਜਮਾਂ ਹੀ ਵਧੀਆ ਪੈਂਦੀ ਰਹੀ ਵੀ।
ਹਾਂ। ਅੱਛਾ
ਹੂੰ, ਆਵੇ ਵਿੱਚ ਆਹ ਦੂਜਾ ਹੈਗੀ ਆ, ਵੱਧ ਘੱਟ ਕਰਨ ਵਾਲੀ ਵੀ।
ਅੱਛਾ, ਜਿੰਨੀ ਮਰਜ਼ੀ ਕਰ ਲਾ ਹਨਾ।
ਹਾਂ।
ਪਿਸਤੌਲ ਲੱਗੇ ਆ, ਆ ਦੋ ਪਿਸਤੌਲ ਲੱਗੇ ਆ, ਪੂਰਾ ਸਾਈਜ਼ ਪੂਰਾ ਉੱਪਰ ਹੀ ਬੂਟਿਆਂ ਤੇ ਪੈਂਦੀ ਆ ਨਾ।
ਹਾਂ, ਵਧੀਆ ਵਧੀਆ ਠੀਕ ਪੈਂਦੀ।
ਕਿੰਨੇ ਥਾਂ 'ਚ ਪਾਤੀ ਹੁਣ ਤੱਕ ਤੂੰ ਅੱਜ?
ਹੁਣ ਤੱਕ ਦੋ ਬੋਰੀਆਂ ਪਾਈਆਂ ਵਾ।
ਕਿੰਨੇ ਕਿੱਲਿਆਂ 'ਚ?
ਤੇ ਦੋ ਕਿੱਲਿਆਂ ਚ ਪੈ ਗਈਆਂ ਵਾ ਮੇਰੇ ਹਿਸਾਬ ਚ, ਅੱਧੀ ਅੱਧੀ ਬੋਰੀ ਪੈ ਗਈ।
ਅੱਛਾ, ਅੱਧੀ ਅੱਧੀ ਬੋਰੀ।
ਹਾਂ, ਅੱਧਾ ਕਿੱਲੇ ਉਹ ਸੀ।
ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਮੈਨੂੰ ਥੋੜਾ ਟਾਈਮ ਹੀ ਹੋਇਆ, ਦਸ ਕੁ ਵਜੇ ਆਏ ਆ।
ਅੱਛਾ, ਦਸ ਵਜੇ ਆਏ ਆ ਤੇ ਹੁਣ ਟਾਈਮ ਹੋਇਆ ਬਾਰਾਂ ਵਜੇ ਆ।
ਹਾਂ, ਤਿੰਨ ਕਿੱਲੇ ਨਿਕਲ ਗਏ, ਤਿੰਨ ਤੋਂ ਘੱਟ ਹੀ ਆ।
ਢਾਈ ਤਿੰਨ ਕਿੱਲੇ ਕੱਢਤੇ ਆ।
ਹਾਂ।
ਲੈ ਢਾਈ ਤਿੰਨ ਕਿੱਲੇ ਮਤਲਬ ਕੱਢਤੇ ਆ ਦੋਵਾਂ ਘੰਟਿਆਂ 'ਚ।
ਹਾਂ।
ਨਾਲੇ ਤੁਰਨਾ ਵੀ ਐ ਖਾਲੀਆਂ ਦੇ ਵਿੱਚ ਆ। ਸਹੀ ਆ। ਤੇ ਜੇ ਐ ਰੋਡ ਤੇ ਲੱਗਿਆ ਬੰਦ ਕਰਨੀ ਆ, ਬੰਦ ਤਾਂ ਨਹੀਂ ਹੁੰਦੀ ਹੋਣੀ, ਚੱਲੀ ਜਾਂਦੀ ਹੋਣੀ ਰੇਹ ਤਾਂ।
ਬੰਦ ਵੀ ਹੋ ਜਾਂਦੀ ਹੈ ਜੇ ਮੰਨ ਚੱਲ ਇੱਥੋਂ ਗਾਇਸ ਹੋ ਜਾਂਦੀ ਹੈ ਨਟ ਖੋਲ ਕੇ।
ਅੱਛਾ, ਨਟ ਖੋਲ ਕੇ ਕਰਨੀ ਪੈਂਦੀ ਆ।
ਹਾਂ।
ਐ ਰੁਕ ਗਿਆ ਤੇ ਇੱਥੇ ਰੁਕ ਗਈ ਲੈ।
ਰੁਕ ਗਈ ਆ।
ਠੀਕ ਆ, ਚੱਲ ਘੁਮਾ ਫਿਰ ਉੱਤੋਂ ਦੀ। ਸਪੀਡ ਵੇਖੋ ਨਾਲੇ, ਜਿੰਨੀ ਮਰਜ਼ੀ ਸਪੀਡ ਨਾਲ ਤੁਰਿਆ ਆਵੇ ਬੰਦਾ। ਲੈ ਪੂਰਾ ਭੱਜਿਆ ਫਿਰਦਾ ਓਏ।
ਹਾਂ, ਵਧੀਆ ਲੈ, ਐਵੇਂ ਕੋਈ ਦਿੱਕਤ ਹੀ ਨਹੀਂ।
ਹਾਂ,
ਇਹ ਉਵੇਂ ਤਾਂ ਹੱਥ
ਉਵੇਂ ਔਖਾ ਹਨਾ। ਸਹੀ ਆ। ਲਓ ਵੀ ਰੇਹ ਪੈਂਦੀ ਵੇਖੋ ਪਹਿਲਾਂ ਪੂਰੀ ਨਾ ਐਨ ਪ੍ਰੋਪਰ ਇੱਕੋ ਜਿਹੇ ਦਾਣਾ ਦਾਣਾ ਇਹ ਨਾਲ ਖਿਲਰਦਾ ਵਾ, ਕੋਈ ਜ਼ਿਆਦਾ ਦੂਰ ਨਹੀਂ ਜਾਂਦਾ। ਤੇ ਜੁਗਾੜ ਸੌਖਾ ਹੀ ਆ। ਥੋੜ੍ਹਾ ਜਿਹਾ ਮੈਂ ਤੁਹਾਨੂੰ ਇੱਕ ਵਾਰ ਮਸ਼ੀਨ ਫੇਰ ਵਿਖਾ ਦਿੰਦਾ ਵਾ ਵੀ ਕਿਵੇਂ ਪਿਸਤੌਲ ਲੱਗੇ ਆ। ਤੇ ਉੱਪਰ ਛੋਟੀ ਜਿਹੀ ਖੁਰਲੀ ਬਣਾਤੀ ਆ ਤੇ ਬਸ ਉਹ ਬੰਦਾ ਭੱਜਿਆ ਫਿਰਦਾ ਵਾ। ਨਹੀਂ ਤਾਂ ਕਈ ਆਪਾਂ ਵੀਰ ਕਹਿੰਦੇ ਆ ਪੈਪ ਨਾਲ ਜਾਂ ਹੱਥ ਨਾਲ ਇੱਕ ਇੱਕ, ਤੇ ਹੁਣ ਦੋ ਸਿਆੜਾਂ 'ਚ ਰੇਹ ਪਈ ਜਾਂਦੀ ਇਹਦੇ ਨਾਲ। ਤੇ ਜਿੰਨੀ ਮਰਜ਼ੀ ਖਾਦ ਹੱਥਾਂ ਨੂੰ ਖਿਲਾਰ ਲਓ ਇਹਦੇ ਨਾਲ। ਹੁਣ ਤੁਹਾਨੂੰ ਮੈਂ ਦਿਖਾਊਂਗਾ ਜਦੋਂ ਉੱਧਰੋਂ ਆਉਂਦਾ ਹੋਇਆ ਵੇਖੋ, ਨਾਲੇ ਉਹ ਤੇਜ਼ ਵੇਖੋ, ਮੈਂ ਵੀ ਤੁਰਿਆ ਜਾਂਦਾ ਵਾਂ ਤੇ ਉਹ ਤੇਜ਼ ਕਿੰਨਾ ਤੁਰਿਆ ਜਾਂਦਾ, ਪੂਰਾ ਫੁਰਤੀ ਨਾਲ ਆਉਂਦਾ ਵਾ। ਜਿੰਨੀ ਮਰਜ਼ੀ ਰੇਹ ਖਿਲਾਰ ਲਓ ਇਹਦੇ ਨਾਲ, ਜਿੰਨੀ ਮਰਜ਼ੀ।
ਲੈ। ਤੇ ਕੰਮ ਵੀ ਛੋਟਾ ਹੀ ਆ, ਕੋਈ ਜ਼ਿਆਦਾ ਵੱਡੇ ਖਰਚੇ ਵਾਲਾ ਨਹੀਂਗਾ, ਥੋੜਾ ਜਿਹਾ ਖਰਚਾ ਆਊਗਾ। ਗੱਗੀ ਰੋਕੀ ਓਏ। ਇਹਦੇ ਵਿਖਾਈ ਇੱਕ ਚੱਕਾ ਲੱਗਾ, ਦੋ ਪਿਸਤੌਲ।
ਹਾਂ, ਇੱਥੋਂ ਵੱਧ ਜੇ ਤਾਂ ਤੂੰ ਕਰਨੀ ਹੁੰਦੀ ਆ।
ਹਾਂ ਹਾਂ, ਜਿੱਧਰ ਨੂੰ ਕਰਨਾ ਨਾਟ ਉੱਥੇ ਕੱਸ ਲਓ ਨਾ।
ਹਾਂ, ਇੱਥੋਂ ਵੀ ਹੋ ਜਾਂਦੀ ਆ। ਹਾਂ ਹਾਂ
ਤੇ ਚੈਨ ਪਈ ਆ ਇੱਕ। ਲਓ, ਮੈਨੂੰ ਲੱਗਦਾ ਅੱਧੀ ਬੋਰੀ ਪੈ ਜਾਂਦੀ ਹੋਊਗੀ ਇਹ ਚ ਹਨਾ।
ਹਾਂ, ਅੱਧੀ ਪੈ।
ਠੀਕ ਆ, ਚੱਲ ਲੈ ਜਾ। ਲੈ ਆ ਜਾਂਦਾ ਖੇਡਦਾ। ਤੇ ਤੁਸੀਂ ਵੀ ਬਣਾਉਣੀ ਆ ਤਾਂ ਮਸ਼ੀਨ ਇਸ ਤਰੀਕੇ ਨਾਲ ਬਣਵਾ ਸਕਦੇ ਆ ਮਕੈਨਿਕ ਤੋਂ, ਤੇ ਬਹੁਤ ਵਧੀਆ ਖਾਦ ਪਊਗੀ। ਨਾਲੇ ਤਾਂ ਲੇਬਰ ਸੌਖੀ, ਨਾਲੇ ਟਾਈਮ ਘੱਟ ਲੱਗਦਾ, ਕੰਮ ਜ਼ਿਆਦਾ ਨਿਬੜਦਾ ਵਾ। ਆ ਦੇਖੋ ਹੁਣ ਕੰਮ ਕਿੰਨਾ ਨਿਬੜਦਾ ਹੋਊਗਾ ਇਹਦੇ ਨਾਲ। ਹੈ ਨਾ ਵਧੀਆ ਕਮਾਲ ਦੀ ਚੀਜ਼। ਤੇ ਠੀਕ ਆ ਜੀ, ਛੋਟੀ ਜਿਹੀ ਜਾਣਕਾਰੀ ਸੀ ਇੱਕ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।